Jathere ਕੀ ਹੁੰਦੇ ਹਨ? ਜਠੇਰਿਆਂ ਨੂੰ ਮੰਨਦੇ ਤਾਂ ਬਹੁਤ ਲੋਕ ਹਨ, ਪਰ ਜ਼ਿਆਦਾਤਰ ਇੱਕ ਦੂਜੇ ਨੂੰ ਦੇਖੋ ਦੇਖੀ ਮੰਨਦੇ ਹਨ। ਕੀ ਤੁਹਾਨੂੰ ਇਸ ਦਾ ਅਸਲੀ ਮਤਲਬ ਜਾਂ ਇਸ ਦਾ ਅਸਲੀ ਪਿਛੋਕੜ ਪਤਾ ਹੈ? ਜਿਵੇਂ ਨਵੀਂ ਵਿਆਹੀ ਨੂੰਹ ਆਈ, ਜਠੇਰਿਆਂ ਤੇ ਮੱਥਾ ਟਿਕਾ ਲਿਆਏ, ਨਾ ਉਸਨੇ ਪੁੱਛਿਆ ਡਰਦੀ ਨੇ ਕਿ ਇਹ ਹੈ ਕੀ, ਤੇ ਘਰਦਿਆਂ ਨੂੰ ਵੀ ਨਹੀਂ ਪਤਾ ਕਿ ਇਹ Jathere ਹੈ ਕੀ, ਕਿਉਂਕਿ ਉਸ ਦੀ ਸੱਸ ਵੀ ਜਦੋਂ ਨਵੀਂ ਵਿਆਹੀ ਆਈ ਸੀ ਉਸ ਨੂੰ ਵੀ ਇਸੇ ਤਰ੍ਹਾਂ ਮੱਥਾ ਟਿਕਾਇਆ ਗਿਆ ਸੀ ਕਿ ਇਹ ਆਪਣੇ Jathere ਹਨ। Jathere ਕੌਣ ਹੁੰਦੇ ਹਨ ਤੇ ਇਹਨਾਂ ਨੂੰ ਕਿਉਂ ਪੂਜਿਆ ਜਾਂਦਾ ਹੈ? ਸਿੱਖੀ ਸਿਧਾਂਤਾਂ ਅਨੁਸਾਰ Jathere ਪੂਜਣਾ ਸਹੀ ਹੈ ਜਾਂ ਗਲਤ ਹੈ? ਇਹ ਧਾਰਮਿਕ ਰੀਤ ਹੈ ਜਾਂ ਸਮਾਜਿਕ ਰੀਤ, ਜਾਂ ਫਿਰ ਇਹ ਨਿਰਾ ਹੀ ਪਖੰਡ ਹੈ? ਇਹਨਾਂ ਸਾਰੇ ਸਵਾਲਾਂ ਦਾ ਜਵਾਬ ਦੇਵਾਂਗੇ ਅੱਜ ਦੀ ਇਸ ਵੀਡੀਓ ਵਿੱਚ। ਪਰ ਸਭ ਤੋਂ ਪਹਿਲਾਂ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਜੋ ਇਹ ਜਾਣਕਾਰੀ ਹੋਰਾਂ ਤੱਕ ਵੀ ਪਹੁੰਚ ਸਕੇ। ਜਠੇਰਾ ਸ਼ਬਦ ਅਸਲ ਵਿੱਚ ਜੇਠੇ ਤੋਂ ਬਣਿਆ ਹੈ। ਜੇਠਾ ਮਤਲਬ ਘਰ ਦਾ ਸਭ ਤੋਂ ਵੱਡਾ ਬੱਚਾ। ਜੇਠੇ ਤੋਂ ਜੇਠ ਵੀ ਬਣਿਆ ਹੈ, ਜਿਸ ਦਾ ਮਤਲਬ ਵੱਡਾ ਭਰਾ, ਜਿਸ ਦੇ ਹੋਰ ਛੋਟੇ ਭੈਣ ਭਰਾ ਹੋਣ। ਇਸ ਦਾ ਇੱਕ ਹੋਰ ਸੰਬੰਧ ਗੋਤਾਂ ਨਾਲ ਵੀ ਹੈ, ਮਤਲਬ ਕਿ ਕਿਸੇ ਖਾਨਦਾਨ ਦਾ ਗੋਤ, ਜਿਵੇਂ ਬੈਂਸ, ਸਿੱਧੂ, ਭੰਗੂ, ਦਾਂਦਰ ਅਤੇ ਆਦਿ। ਪਹਿਲੇ ਸਮਿਆਂ ਵਿੱਚ ਜਦੋਂ ਪਿੰਡ ਵਸਣੇ ਸ਼ੁਰੂ ਹੋਏ ਤਾਂ ਉਹਨਾਂ ਸਮਿਆਂ ਵਿੱਚ ਲੋਕ ਕਬੀਲੇ ਬਣਾ ਕੇ ਰਹਿਣ ਲੱਗੇ, ਤਾਂ ਉਸ ਕਬੀਲੇ ਦਾ ਸਭ ਤੋਂ ਸਿਆਣਾ ਭਾਵ ਕਿ ਵੱਡਾ ਮੈਂਬਰ, ਜਿਹੜਾ ਕਿ ਉਹ ਕਬੀਲਾ ਜਾਂ ਪਿੰਡ ਵਸਾਉਂਦਾ ਸੀ। ਗੋਤ ਦਾ ਅਰਥ ਹੈ ਕੁੱਲ, ਵੰਸ਼, ਖਾਨਦਾਨ ਜਾਂ ਕਬੀਲਾ। ਜਦੋਂ ਕਿਸੇ ਗੋਤ ਦਾ ਬਜ਼ੁਰਗ ਕੋਈ ਪਿੰਡ ਵਸਾਉਂਦਾ ਤਾਂ ਜੋ ਉਹ ਅੱਗੇ ਤੋਂ ਅੱਗੇ ਪਰਿਵਾਰ ਵਧੇ। ਫਿਰ ਜਦੋਂ ਉਸ ਸਿਆਣੇ ਦੀ ਮੌਤ ਹੋ ਜਾਂਦੀ ਤਾਂ ਉਸ ਦੇ ਪਰਿਵਾਰ ਦੇ ਮੈਂਬਰ ਉਸ ਨੂੰ ਇੱਕ ਸਾਲ ਬਾਅਦ ਯਾਦ ਕਰਦੇ। ਹੌਲੀ ਹੌਲੀ ਲੋਕ ਥੋੜਾ ਵਹਿਮਾਂ ਵਿੱਚ ਪੈ ਗਏ ਤੇ ਲੋਕਾਂ ਨੇ ਉਹਨਾਂ ਸਿਆਣਿਆਂ ਨੂੰ ਜੇਠਾ ਕਹਿ ਕੇ ਪੂਜਣਾ ਸ਼ੁਰੂ ਕਰ ਦਿੱਤਾ ਤੇ ਉਸ ਨੂੰ ਆਪਣਾ ਜਠੇਰਾ ਬਣਾ ਲਿਆ। ਮਤਲਬ ਕਿ ਆਪਣੇ ਸਿਆਣੇ ਨੂੰ ਯਾਦ ਕਰਨ ਦੀ ਰਵਾਇਤ ਉਸ ਨੂੰ ਪੂਜਣ ਤੱਕ ਪਹੁੰਚ ਗਈ। ਜਿਵੇਂ ਸਨਾਤਨ ਧਰਮ ਵਿੱਚ ਪਿੱਤਰ ਪੂਜਾ ਹੁੰਦੀ ਹੈ ਕਿ ਉਹ ਲੋਕ ਆਪਣੇ ਪਿੱਤਰਾਂ ਨੂੰ ਭਾਵ ਆਪਣੇ ਵੱਡਿਆਂ ਨੂੰ ਯਾਦ ਕਰਦੇ ਨੇ, ਤਾਂ ਦੇਖੋ ਦੇਖੀ ਇਹ ਪਰੰਪਰਾ ਸਿੱਖ ਪਰਿਵਾਰਾਂ ਵਿੱਚ ਵੀ ਆ ਗਈ ਤੇ ਸਿੱਖ ਪਰਿਵਾਰ ਵੀ ਆਪਣੇ ਬਜ਼ੁਰਗਾਂ ਨੂੰ Jathere ਕਹਿ ਕੇ ਪੂਜਣ ਲੱਗ ਪਏ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ Jathere ਸ਼ਬਦ ਦਾ ਸੰਬੰਧ ਗੋਤ ਨਾਲ ਜੁੜਿਆ ਹੋਇਆ ਹੈ। ਕਿਸੇ ਸਮੇਂ ਸਾਡੇ ਬਜ਼ੁਰਗ ਕਬੀਲਿਆਂ ਵਿੱਚ ਵੰਡੇ ਹੋਏ ਸੀ ਤੇ ਉਹ ਕਬੀਲੇ ਸਭ ਤੋਂ ਵੱਡੇ ਪਰਿਵਾਰਕ ਮੈਂਬਰ ਦੇ ਨਾਮ ਨਾਲ ਜਾਣੇ ਜਾਂਦੇ ਸਨ। ਜਿਵੇਂ ਸਿੱਧੂਆਂ ਦਾ ਵਡੇਰਾ ਖੀਵਾ ਰਾਓ ਸਿੱਧੂ ਸੀ, ਜਿਸ ਦਾ ਜਨਮ ਬਾਰਾਂ ਸੌ ਪੰਜਾਹ ਵਿੱਚ ਹੋਇਆ ਸੀ ਤੇ ਉਸ ਦਾ ਸਾਰਾ ਕਬੀਲਾ ਸਿੱਧੂ ਅਖਵਾਇਆ। ਇਸੇ ਕੁਲ ਦੇ ਪਿੱਛੇ ਹਮੀਰੇ ਦਾ ਪੁੱਤਰ ਬਰਾੜ ਜੰਮਿਆ ਤਾਂ ਉਸ ਦੇ ਨਾਮ ਤੇ ਬਰਾੜ ਗੋਤ ਚੱਲ ਪਿਆ। ਗੋਤਾਂ ਬਾਰੇ ਡੈਂਜਲ ਇਬੈਟਸਨ ਨੇ ਉੱਨੀ ਸੌ ਸੋਲਾਂ ਨੂੰ ਇੱਕ ਕਿਤਾਬ ਲਿਖੀ ਜਿਸ ਦਾ ਨਾਮ ਹੈ ਪੰਜਾਬ ਕਾਸਟਸ। ਇਸ ਕਿਤਾਬ ਵਿੱਚ ਪੰਜਾਬ ਦੇ ਗੋਤਾਂ ਬਾਰੇ ਵਿਸਤਾਰ ਨਾਲ ਲਿਖਿਆ ਹੋਇਆ ਹੈ। ਭਾਵ ਕਿ ਕਿਸੇ ਵਡੇਰੇ ਦੇ ਨਾਮ ਤੋਂ ਗੋਤ ਬਣਿਆ ਤੇ ਅੱਗੇ ਉਸ ਦੇ ਵੰਸ਼ ਜਾਂ ਔਲਾਦ ਨੇ ਉਸ ਗੋਤ ਨੂੰ ਆਪਣੇ ਨਾਮ ਨਾਲ ਲਗਾ ਲਿਆ। ਜਿਵੇਂ ਬੈਂਸ ਗੋਤ ਜੱਟਾਂ ਦਾ ਵੀ ਹੈ ਤੇ ਮਜ਼੍ਹਬੀ ਸਿੰਘਾਂ ਦਾ ਵੀ ਹੈ।